ਬੁਲਾਵਾ ਫਿਲਮ ਦੇਖ ਕੇ ਨਿਕਲ ਚੁੱਕੇ ਆ ਜੀ, ਤੇ ਫਿਲਮ ਦੇ ਵੇਖਣ ਵਾਸਤੇ ਸਾਰੰਗ ਵੀ ਸਾਡੇ ਨਾਲ ਨੇ, ਉਹ ਵੀ ਵੇਖਣ ਆਏ ਹੋਏ ਸੀਗੇ। ਉਹਨਾਂ ਤੋਂ ਪੁੱਛਦੇ ਹੈਗੇ ਕਿਵੇਂ ਲੱਗੀ ਉਹਨਾਂ ਨੂੰ ਫਿਲਮ। ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
Thank you, thank you ਵੀਰੇ।
ਜੀ ਜੀ ਜੀ
ਬਹੁਤ ਟਾਈਮ ਬਾਅਦ ਮਿਲੇ ਹਾਂ ਆਪਾਂ ਤੇ ਅਕਸਰ ਇਦਾਂ ਆਪਾਂ ਇਵੈਂਟਸ ਤੇ ਮਿਲਦੇ ਰਹਿੰਦੇ ਆ ਤੇ ਬਾਕੀ ਸਾਡੇ ਮੀਡੀਆ ਦੇ ਸਿਰ ਤੇ ਹੀ ਹੁੰਦਾ ਸਾਰਾ ਕੁਝ।
ਜੀ ਜੀ ਜੀ।
ਤੇ thank you ਤੁਸੀਂ ਆਏ। ਤੁਹਾਨੂੰ ਫਿਲਮ ਅੱਛੀ ਲੱਗੀ?
ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣਾ ਲੱਗਿਆ
ਬਸ ਫਿਰ ਤੁਹਾਨੂੰ ਸਾਡੇ ਮੀਡੀਆ ਨੂੰ ਵਧੀਆ ਲੱਗੀ ਫਿਲਮ, ਇਹਦਾ ਮਤਲਬ ਫਿਲਮ ਪਾਸ ਹੈ।
ਜੀ।
ਵਧੀਆ ਹੈ, ਅੱਛਾ ਹੈ, ਪਰਮਾਤਮਾ ਦੀ ਕਿਰਪਾ ਹੈ। ਬਹੁਤ ਅੱਛਾ ਸਬਜੈਕਟ ਹੈ ਪੁਖਰਾਜ ਨੇ ਚੁਣਿਆ ਤੇ I think ਉਹ ਹਮੇਸ਼ਾ ਐਕਸਪੈਰੀਮੈਂਟਲ ਚੀਜ਼ਾਂ ਜਿਹੜੀਆਂ ਵੀ ਚੂਜ਼ ਕਰਦਾ ਹਮੇਸ਼ਾ ਸਕਸੈਸਫੁਲ ਰਹਿੰਦੀਆਂ ਨੇ ਤੇ ਇਸੇ ਕਰਕੇ ਸਾਨੂੰ ਪੁਖਰਾਜ ਤੇ ਇੰਨਾ ਯਕੀਨ ਹੁੰਦਾ ਕਿ ਜੋ ਵੀ ਕੁਝ ਲੈ ਕੇ ਆਊਗਾ ਤਾਂ ਵਧੀਆ ਹੀ ਲੈ ਕੇ ਆਊਗਾ।
ਜੀ ਜੀ। ਮਾਤਾ ਰਾਣੀ ਦੀ ਆਸਥਾ ਨੂੰ ਦਿਖਾਇਆ ਹੈਗਾ ਫਿਲਮ ਦੇ ਵਿੱਚ, ਤੇ ਸਰਦੂਲ ਸਾਹਿਬ ਦੀਆਂ ਜਿੰਨੀਆਂ ਕਿੰਨੀਆਂ ਭੇਟਾਂ ਸੁਣ ਸੁਣ ਕੇ ਜਿਹੜੀਆਂ ਅੱਜ ਵੀ ਉਹ ਰੌਂਗਟੇ ਖੜੇ ਹੁੰਦੇ ਹੈਗੇ ਆ ਸਾਡੇ ਵੀ, ਹਨਾ?
ਜੀ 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 ਬਿਲਕੁਲ।
ਤੇ ਉਸ ਆਸਥਾ ਨੂੰ ਜਾਂ ਉਸ ਆਸਥਾ ਫਿਲਮ ਦੇ ਨਾਲ ਜਿਹੜਾ ਜੁੜਿਆ ਹੈਗਾ, ਉਹਨੂੰ ਕਿਵੇਂ ਦੇਖਦੇ?
ਨਹੀਂ, ਬਹੁਤ ਅੱਛੀ ਮੂਵੀ ਹੈ। ਉਹ ਡਿਵੋਸ਼ਨਲ ਸਬਜੈਕਟ ਕੋਈ ਛੇਤੀ ਛੇਤੀ I think ਬਹੁਤ ਟਾਈਮ ਬਾਅਦ ਮੈਂ ਡਿਵੋਸ਼ਨਲ ਇੱਕ ਵੱਡਾ ਪ੍ਰੋਜੈਕਟ ਇਸ ਤਰ੍ਹਾਂ ਦਾ ਦੇਖਿਆ ਕਿ ਜਿਹਦੇ 'ਚ ਆਰਟਿਸਟ ਕਾਸਟਿੰਗ ਅੱਛੀ ਹੈ, ਡਾਇਰੈਕਟਰਸ ਅੱਛੇ ਨੇ, ਸਟੋਰੀ ਰਾਈਟਰਸ ਅੱਛੇ ਨੇ, ਮਿਊਜ਼ਿਕ ਤੇ ਲਿਰਿਕਸ ਬਹੁਤ ਸਾਰਿਆਂ ਦੇ ਵਧੀਆ ਚੀਜ਼ਾਂ ਲਿਖੀਆਂ ਹੋਈਆਂ ਨੇ।
ਜੀ
ਪਰ ਉਹੀ ਹੈ ਜਿਵੇਂ ਹੁਣ ਮੈਂ ਦੱਸ ਰਿਹਾ ਸੀਗਾ ਕਿ ਵੀ ਕਨੈਕਟੀਵਿਟੀ ਹੁੰਦੀ ਹੈ ਕਿ ਜਿੰਨੇ ਵੀ ਲੋਕ ਦੇਖ ਰਹੇ ਨੇ, ਦਰਸ਼ਕ ਦੇਖ ਰਹੇ ਨੇ, ਜਿਹੜੇ ਮਾਤਾ ਰਾਣੀ ਦਾ ਗੁਣਗਾਨ ਵੀ ਕਰਦੇ ਨੇ, ਮਾਤਾ ਰਾਣੀ ਨੂੰ ਮੰਨਦੇ ਨੇ, ਤੇ ਤੁਸੀਂ ਜ਼ਿਕਰ ਕੀਤਾ ਕਿ ਪਾਪਾ ਦੀਆਂ ਜਿਹੜੀਆਂ ਭੇਟਾਂ ਨੇ ਉਹ ਵੀ ਜਿਹੜੇ ਸੁਣਦੇ ਨੇ, ਉਹ ਸਾਰੇ ਜਣੇ ਬਹੁਤ ਕਨੈਕਟ ਕਰਨਗੇ ਦੇਖ ਕੇ ਮਾਂ ਵੈਸ਼ਨੋ ਦੇਵੀ ਜੀ ਦਾ ਜੋ ਇਹ 'ਚ ਯਾਤਰਾ ਇੱਕ ਦਿਖਾਈ ਹੋਈ ਹੈ ਤੇ ਉਹ ਯਾਤਰਾ ਡਿਊਰਿੰਗ ਕੀ ਕੀ ਚੱਲ ਰਿਹਾ, ਫੈਮਲੀਜ਼ ਦੇ ਵਿੱਚ ਕੀ ਕੀ ਹੋ ਰਿਹਾ ਜਾਂ ਸਟੋਰੀ ਦੇ ਵਿੱਚ ਕੀ ਕੀ ਚੱਲਦਾ ਪਿਆ, ਉਹ ਤੁਹਾਨੂੰ ਸਾਰਿਆਂ ਨੂੰ ਦੇਖਣ ਨੂੰ ਮਿਲੂਗਾ।
ਜੀ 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 ਜੀ।
ਇੱਕ ਫੁੱਲ ਪੈਕੇਜ ਹੈ ਬਟ ਡਿਵੋਸ਼ਨ ਦੇ ਨਾਲ।
ਡਿਵੋਸ਼ਨ ਦੇ ਨਾਲ, ਬਿਲਕੁਲ।
ਯਾ
ਇੱਕ ਫੈਮਿਲੀ ਇਸ਼ੂ ਨੂੰ ਵੀ ਦਿਖਾਇਆ ਗਿਆ ਹੈਗਾ, ਕਿਉਂਕਿ ਫੈਮਿਲੀ ਜਦੋਂ ਫਾਈਨੈਂਸ਼ੀਅਲ ਕ੍ਰਾਈਸਿਸ ਆਉਂਦੇ ਹੈਗੇ ਜਾਂ ਕੰਮਾਂ ਕਾਰਾਂ ਦੇ ਵਿੱਚ ਅਸੀਂ ਜ਼ਿਆਦਾ ਰੁੱਝ ਜਾਂਦੇ ਹੈਗੇ ਆ, ਤਾਂ ਕਈ ਵਾਰੀ ਫੈਮਿਲੀ ਦੇ ਵਿੱਚ ਦੂਰੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ, ਆਮ ਵੀ ਅਸੀਂ ਦੇਖਦੇ ਵੀ ਹੈਗੇ ਆ। ਉਸ ਕਨਸੈਪਟ ਨੂੰ ਜਾਂ ਉਸ ਮੈਸੇਜ ਨੂੰ ਕਿਵੇਂ ਦੇਖਦੇ?
ਇਹ ਚੀਜ਼ ਚਾਹੀਦੀ ਸੀਗੀ ਮੇਰੇ ਹਿਸਾਬ ਨਾਲ ਲੋਕਾਂ ਦੇ ਵਿੱਚ ਲੈ ਕੇ ਆਉਣੀ ਹੈ ਤਾਂ ਮਤਲਬ ਬਹੁਤ ਜ਼ਰੂਰੀ ਸੀਗੀ, because ਆਪਾਂ ਦੇਖਦੇ ਹਾਂ ਕਿ ਵੀ ਨਾ ਫੈਮਲੀਜ਼ ਆਪਣੀ ਆਪਣੀ ਬਿਜ਼ੀ ਹੋ ਜਾਂਦੀਆਂ, ਪੇਰੈਂਟਸ ਆਪਣਾ, ਬੱਚੇ ਆਪਣਾ ਬਿਜ਼ੀ ਹੋ ਜਾਂਦੇ ਨੇ। ਜਦੋਂ ਛੋਟੇ ਹੁੰਦੇ ਨੇ ਤਾਂ ਕਈ ਪੇਰੈਂਟਸ ਇੰਨੇ ਬਿਜ਼ੀ ਹੁੰਦੇ ਨੇ, ਮੈਂ ਇਹ ਸੋਚਦਾ ਕਿ ਉਹਨਾਂ ਦੀ ਮਜਬੂਰੀਆਂ ਹੁੰਦੀਆਂ ਨੇ, ਉਹਨਾਂ ਨੇ ਵੀ ਘਰ ਚਲਾਉਣਾ ਹੈ, ਉਹਨਾਂ ਨੇ ਕਿੰਨੇ EMPLOYEES ਉਹਨਾਂ ਦੇ ਥੱਲੇ ਜਿਹੜੇ ਹੁੰਦੇ ਨੇ, ਉਹਨਾਂ ਨੇ ਉਹਨਾਂ ਦਾ ਮਤਲਬ ਢਿੱਡ ਭਰਨਾ ਹੁੰਦਾ, ਉਹਨਾਂ ਦਾ ਵੀ ਘਰ ਉਹਨਾਂ ਦੇ ਹਿਸਾਬ ਨਾਲ ਚੱਲਦਾ ਨਾ।
ਜੀ ਜੀ
ਤੇ ਸੋ ਇਸ ਕਰਕੇ ਪੇਰੈਂਟਸ ਉਹ ਚੀਜ਼ 'ਚ ਬਿਜ਼ੀ ਹੁੰਦੇ ਨੇ, ਕਈ ਵਾਰੀ ਬੱਚਿਆਂ ਨੂੰ ਟਾਈਮ ਨਹੀਂ ਦੇ ਪਾਉਂਦੇ, ਤੇ ਜਦ ਵੱਡੇ ਹੁੰਦੇ ਨੇ ਕਈ ਵਾਰੀ ਇਦਾਂ ਹੁੰਦਾ ਕਿ ਬੱਚੇ ਕੰਮਾਂ ਕਾਰਾਂ 'ਚ ਇਸ ਤਰ੍ਹਾਂ ਰੁੱਝ ਜਾਂਦੇ ਆ ਕਿ ਆਪਣੇ ਪੇਰੈਂਟਸ ਨੂੰ ਟਾਈਮ ਨਹੀਂ ਦੇ ਪਾਉਂਦੇ ਆ। ਸੋ I think ਜਿੰਨਾ ਟਾਈਮ ਪੇਰੈਂਟਸ ਹੈਗੇ ਨੇ ਜਾਂ ਜਿੰਨਾ ਟਾਈਮ ਬੱਚੇ ਤੁਹਾਡੇ ਨਾਲ ਨੇ, ਤੁਸੀਂ ਸਾਰੇ ਜਣੇ ਇਕੱਠੇ ਰਹੋ, ਕਿਉਂਕਿ ਮੈਂ ਬਹੁਤ ਟੱਚਵੁੱਡ ਲੱਕੀ ਹਾਂ ਕਿ ਪੁਖਰਾਜ ਬਹੁਤ ਲੱਕੀ ਹੈ ਕਿ ਸਾਡੇ ਪੇਰੈਂਟਸ ਨੇ ਹਮੇਸ਼ਾ ਸਾਨੂੰ ਨਾਲ ਰੱਖਿਆ, ਹਮੇਸ਼ਾ ਕਦੇ ਸਾਡੇ ਤੋਂ ਦੂਰ ਨਹੀਂ ਕੀਤਾ। ਜਦੋਂ ਬਾਹਰ ਵੀ ਟੂਰਸ ਕਰਦੇ ਸੀਗੇ ਤਾਂ ਅਸੀਂ ਹਮੇਸ਼ਾ ਨਾਲ ਹੁੰਦੇ ਸੀਗੇ। ਹੁਣ ਜਿਵੇਂ ਪਾਪਾ ਤੇ ਭੱਲਾ ਅੰਕਲ ਨੇ ਕਿੰਨੇ ਟੂਰਸ ਕੀਤੇ ਨੇ ਇਕੱਠਿਆਂ ਨੇ, ਤੇ ਉਹ ਸਾਨੂੰ ਪੁਖਰਾਜ ਸਾਰੀ ਫੈਮਿਲੀਜ਼ ਅਸੀਂ ਨਾ ਇਕੱਠੇ ਜਾਂਦੇ ਹੁੰਦੇ ਸੀਗੇ। ਸਾਡੇ ਪੇਰੈਂਟਸ ਦਾ ਬੌਂਡ ਤਾਂ ਸੀਗਾ ਹੀ, ਸਾਡਾ ਬੌਂਡ ਸਟਰੋਂਗ ਉੱਥੇ ਜਾ ਕੇ ਹੋਇਆ ਕਿਉਂਕਿ ਸਾਡੇ ਲਈ ਉਹਨਾਂ ਲਈ ਕੰਮ ਹੁੰਦਾ ਸੀਗਾ, ਸਾਡੇ ਲਈ ਫੈਮਿਲੀ ਟ੍ਰਿਪ ਹੋ ਜਾਂਦਾ ਸੀਗਾ। ਸੋ ਇਸ ਕਰਕੇ ਜਿਹੜੀ ਤੁਸੀਂ ਦੇਖ ਰਹੇ ਹੋ ਯਾਰੀ, ਅਸੀਂ ਅੱਜ ਇਸੇ ਮਤਲਬ ਯਾਰੀ ਜਿਹੜੀ ਮਤਲਬ ਤੁਸੀਂ ਮੈਂ ਇੱਕ ਸ਼ਾਰਟ ਮਤਲਬ 100 ਗੱਲਾਂ ਦੀ ਇੱਕ ਗੱਲ ਦੱਸਦਾ ਕਿ ਜੋ ਮੈਂ ਅੱਜ ਖੜਾ ਇੱਥੇ ਹਨਾ, ਇਹ ਸਾਡੇ ਪੇਰੈਂਟਸ ਦੀ ਦੇਣ ਹੈ, ਉਹਨਾਂ ਦਾ ਜੋ ਸਾਨੂੰ ਆਪਸ 'ਚ ਕਨੈਕਟ ਅਸੀਂ ਹੋਏ ਆ, ਅੱਜ ਸਾਡੇ ਪੇਰੈਂਟਸ ਕਰਕੇ ਹੋਏ ਆ। ਫੈਮਿਲੀ ਟ੍ਰਿਪਸ ਤੇ ਗਏ ਆ, ਫਿਰ ਆਪਣੇ ਪੇਰੈਂਟਸ ਕਰਕੇ ਗਏ ਆ। ਸੋ I think parents ਨੇ ਸਾਨੂੰ ਟਾਈਮ ਦਿੱਤਾ ਤਾਂ ਹੀ ਅੱਜ ਉਹ ਸਾਡੇ 'ਚ, ਚਾਹੇ ਭੱਲਾ ਅੰਕਲ ਨਹੀਂ ਹੈਗੇ, ਪਾਪਾ ਨਹੀਂ ਹੈਗੇ, ਬਟ ਅਸੀਂ ਉਹਨਾਂ ਨੂੰ ਤਾਂ ਮਿਸ ਕਰਦੇ ਹਾਂ ਕਿਉਂਕਿ ਉਹਨਾਂ ਨੇ ਸਾਨੂੰ ਆਪਣੀ ਖੁਸ਼ਬੂ ਦਿੱਤੀ ਹੈ, ਆਪਣੀ ਉਹਨਾਂ ਨੇ ਸਾਡਾ ਮਤਲਬ ਇੱਕ ਖੁਆਇਸ਼ ਪੂਰੀ ਕੀਤੀ ਹੈ। ਅਸੀਂ ਮੂੰਹ ਚੋਂ ਕੱਢਦੇ ਹੁੰਦੇ ਸੀਗੇ ਤੇ ਸਾਡੇ ਸਾਹਮਣੇ ਚੀਜ਼ਾਂ ਪਈਆਂ ਹੁੰਦੀਆਂ ਸੀ। ਸੋ I think ਇਹ ਜਿਹੜੀਆਂ ਚੀਜ਼ਾਂ ਨੇ ਛੋਟੀਆਂ ਛੋਟੀਆਂ, ਇਹ ਤੁਹਾਡੇ ਕਾਫੀ ਸਟ੍ਰੈਸਸ ਨੂੰ ਦੂਰ ਕਰ ਦਿੰਦੀਆਂ ਨੇ ਜੇ ਤੁਸੀਂ ਆਪਣੇ ਬੱਚਿਆਂ ਨਾਲ ਗੱਲ ਕਰੋ, ਕਿਉਂਕਿ ਇੱਕ ਸੀਨ ਬਹੁਤ ਇਮੋਸ਼ਨਲ ਹੈਗਾ ਵਿੱਚ ਉਹਦੇ। ਆਮ ਸ਼ੋਰ ਮੈਂ ਤੇ ਪੁਖਰਾਜ ਅਸੀਂ ਦੋਵੇਂ ਕਨੈਕਟ ਕਰਦੇ ਹਾਂ ਹੁਣ ਅਨਫੋਰਚੂਨੇਟਲੀ, ਕਿ ਉਹ ਆਪਣੇ ਫਾਦਰ ਨੂੰ ਕਹਿ ਨਹੀਂ ਪਾਉਂਦਾ ਕਿ ਉਹਨੂੰ ਉਹ ਪਿਆਰ ਕਰਦਾ। ਇਸੇ ਤਰ੍ਹਾਂ ਆਪਾਂ ਮੁੰਡੇ ਆ, ਆਪਾਂ ਆਪਣੇ ਫਾਦਰ ਨੂੰ ਕਦੇ ਨਹੀਂ ਕਹਿ ਪਾਉਂਦੇ ਕਿ ਯਾਰ ਵੀ ਯਾਰ ਡੈਡ I love you, ਯਾਰ ਪਾਪਾ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ, ਜਾਂ ਤੁਸੀਂ ਮੇਰੇ ਲਈ ਆਹ ਮਾਇਨੇ ਰੱਖਦੇ ਹੋ।
ਝਿਜਕ ਰਹਿੰਦੀ ਹੈ
ਇੱਕ ਝਿਜਕ ਰਹਿੰਦੀ ਆ, ਜ਼ਰੂਰ ਰਹਿੰਦੀ ਆ, ਮੇਰੇ ਵੀ ਰਹੀ, ਮੇਰੇ ਦਿਲ ਦੇ ਅੰਦਰ ਰਿਹਾ, ਮੇਰੇ ਦਿਲ 'ਚ ਬਹੁਤ ਕੁਝ ਸੀਗਾ ਕਿ ਮੈਂ ਪਾਪਾ ਨੂੰ ਕਹਾਂ ਕਿ ਤੁਸੀਂ ਮੇਰੇ ਲਈ ਕਿਆ ਹੋ, ਤੁਸੀਂ ਮੇਰੇ ਲਈ ਮੇਰੇ ਰੱਬ ਹੋ, ਮੇਰੇ ਲਈ ਤੁਸੀਂ ਮੇਰੇ ਆਈਡਲ ਹੋ, ਮੇਰੇ ਸੁਪਰ ਹੀਰੋ ਹੋ, ਮੇਰੇ ਲਈ ਤੁਸੀਂ ਮਤਲਬ ਬਹੁਤ ਕੁਝ ਹੋ, ਹਨਾ।
ਜੀ,
I think ਪੁਖਰਾਜ ਨੇ ਵੀ ਜਿੰਨਾ ਟਾਈਮ ਅੰਕਲ ਨਾਲ ਮਾਣਿਆ ਤੇ ਉਹ ਵੀ ਇਸੇ ਚੀਜ਼ ਨੂੰ ਮਿਸ ਕਰਦਾ ਕਿ ਵੀ ਅਸੀਂ ਕਈ ਵਾਰੀ ਕਹਿ ਨਹੀਂ ਪਾਉਂਦੇ ਆਪਣੇ ਡੈਡ ਨੂੰ, ਆਪਣੇ ਫਾਦਰਸ ਨੂੰ। ਸੋ ਮੈਂ ਕਹਿੰਦਾ ਵੀ ਸਾਰੇ ਜਣੇ ਪੇਰੈਂਟਸ ਨੂੰ ਆਪਣਿਆਂ ਨੂੰ ਦੱਸਿਆ ਕਰੋ ਕਿ ਤੁਸੀਂ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਹੋ। ਪਤਾ ਨਹੀਂ ਹੁੰਦਾ ਕਿਹਦੀ ਉਮਰ ਕਿੰਨੀ ਕੁ ਪਰਮਾਤਮਾ ਨੇ ਲਿਖੀ ਹੈ, ਕਿ ਮੈਂ ਪੇਰੈਂਟਸ ਦੀ ਨਹੀਂ ਇਕੱਲੇ ਕਹਿ ਰਿਹਾ, ਕਈ ਵਾਰੀ ਬੱਚਿਆਂ ਦੀ ਉਮਰ ਬਹੁਤ ਘੱਟ ਲਿਖੀ ਹੁੰਦੀ ਪਰਮਾਤਮਾ ਨੇ। ਸੋ ਟਾਈਮ ਦੀ ਵੇਟ ਨਾ ਕਰੋ ਕਿ ਯਾਰ ਕੋਈ ਸਪੈਸ਼ਲ ਮੌਕਾ ਆਊਗਾ ਮੈਂ ਉਦੋਂ ਕਹੂੰਗਾ, ਬਰਥਡੇ ਆਊਗਾ, ਕੋਈ ਐਨੀਵਰਸਰੀ ਆਊਗੀ, ਕੁਛ ਕੋਈ, ਹਨਾ। ਮੈਂ ਕਹਿੰਦਾ ਯਾਰ ਜਦੋਂ ਤੁਹਾਡਾ ਮਨ ਕਰਦਾ ਨਾ, ਤੁਸੀਂ ਜਾ ਕੇ ਘੁੱਟ ਕੇ ਜੱਫੀ ਪਾ ਕੇ ਕਹਿ ਦਿਆ ਕਰੋ ਕਿ ਅਸੀਂ ਸਾਨੂੰ ਬਹੁਤ ਪਿਆਰ ਕਰਦੇ।
ਪਿਆਰ ਕਰ, ਬਿਲਕੁਲ, ਕਿਆ ਬਾਤ ਹੈ, ਬਹੁਤ ਸੋਹਣੀ ਗੱਲ ਬਾਈ ਹੋਰਾਂ ਨੇ ਕਹੀ ਹੈਗੀ। ਤੇ ਬਾਈ ਜਿਵੇਂ ਤੁਸੀਂ ਕਿਹਾ ਨਾ ਕਿ ਭੱਲਾ ਸਾਹਿਬ, ਸਰਦੂਲ ਸਾਹਿਬ ਜਾਂ ਉਹਨਾਂ ਦੀ ਜਿਹੜੀਆਂ ਖੁਸ਼ਬੂਆਂ ਘਰੇ ਤਾਂ ਚਲੋ ਉਹਨਾਂ ਨੇ ਦੇਣੀਆਂ ਹੀ ਦੇਣੀਆਂ ਸੀਗੀਆਂ, ਪਰ ਜਿਹੜੀ ਜਿੰਨੀ ਖੁਸ਼ਬੂ ਉਹਨਾਂ ਨੇ ਬਾਹਰ ਦਿੱਤੀ ਹੈਗੀ ਆ ਸਰ ਪੰਜਾਬ ਨੂੰ, ਪੰਜਾਬੀਅਤ ਨੂੰ, ਤੇ ਲੋਕਾਂ ਦੇ ਚਿਹਰਿਆਂ ਤੇ ਉਹ ਨੂਰੀ ਜਿਹੜੀ ਖੁਸ਼ੀ ਹੈਗੀ ਹੈ ਜਾਂ ਉਹਨਾਂ ਦੀ ਖੁਸ਼ਬੂ ਹੈਗੀ ਆ, ਉਹਨਾਂ ਦੀਆਂ ਜਿਹੜਾ ਆਰਟ ਹੈਗਾ ਉਹਨੂੰ ਅੱਜ ਤੱਕ ਸਾਰੇ ਮਾਣਦੇ ਹੈਗੇ ਤੇ ਉਹਨਾਂ ਨੇ ਮਾਣਦੇ ਰਹਿਣਾ ਹੈਗਾ।
Thank you, ਤੁਸੀਂ ਇੰਨਾ ਪਿਆਰ ਤੁਸੀਂ ਸਾਰੇ ਦਿੰਦੇ ਹੋ, ਚਾਹੇ ਸਾਡਾ ਮੀਡੀਆ ਹੈ, ਚਾਹੇ ਸਾਡੀ ਆਡੀਅੰਸ ਹੈ। ਮਤਲਬ ਅਸੀਂ ਜਦੋਂ ਡੈਡ ਗਏ ਜਾਂ ਭੱਲਾ ਅੰਕਲ ਗਏ, ਲੋਕਾਂ ਨੇ, ਐਸੇ ਐਸੇ ਲੋਕਾਂ ਨੇ ਜਿਨ੍ਹਾਂ ਦਾ ਸਾਨੂੰ ਕੁਝ ਨਹੀਂ ਸੀ ਪਤਾ, ਉਹ ਤੱਕ ਆ ਕੇ ਰੋਏ ਨੇ। ਇੱਥੋਂ ਪਤਾ ਚੱਲਿਆ ਸਾਨੂੰ ਕਿ ਸਾਡੇ ਫਾਦਰਸ ਕੀ ਖੱਟ ਕੇ ਗਏ ਨੇ, ਤੇ ਸਾਨੂੰ ਇਹ ਪਤਾ ਲੱਗਿਆ ਕਿ ਯਾਰ ਵੀ ਆਹ ਇਹਨਾਂ ਨੇ ਇਹ ਖੱਟਿਆ ਯਾਰ ਜ਼ਿੰਦਗੀ ਦੇ ਵਿੱਚ। ਮੇਰੇ ਫਾਦਰ ਸਾਹਿਬ ਦੀ ਬਹੁਤ ਸਟੋਰੀਜ਼ ਨੇ, ਹਨਾ, ਭੱਲਾ ਅੰਕਲ ਦੀ ਬਹੁਤ ਸਟੋਰੀਜ਼ ਨੇ ਇੱਦਾਂ ਦੀਆਂ ਕਿ ਸਾਨੂੰ ਨਹੀਂ ਸੀ ਪਤਾ ਕਿ ਵੀ ਉਹਨਾਂ ਨੇ ਕਿਹਦੇ ਕਿਹਦੇ ਲਈ ਕੀ ਕੀ ਕੁਝ ਕੀਤਾ ਹੋਇਆ। ਤੇ ਉਹ ਉਹਨਾਂ ਨੇ ਨਾ ਕਦੇ ਉਹਨਾਂ ਨੇ ਇਸ ਗੱਲ ਨੂੰ ਕਦੇ ਦੱਸਿਆ ਕਿਸੇ ਨਾਲ ਵੀ ਹੁੱਬ ਕੇ ਵੀ ਆਹ ਦੇਖੋ ਜੀ ਅਸੀਂ ਫਲਾਣੇ ਦਾ ਇੰਨਾ ਇੱਦਾਂ ਕੀਤਾ, ਭਲਾ ਕੀਤਾ ਜਾਂ ਕੋਈ ਹੈਲਪ ਕੀਤੀ ਥੋੜ੍ਹੀ ਬਹੁਤ। ਉਹਨਾਂ ਨੇ ਹਮੇਸ਼ਾ ਇੱਕ ਹੱਥ ਤੋਂ ਜੇ ਉਹਨਾਂ ਨੇ ਕੁਝ ਦਿੱਤਾ ਤਾਂ ਇੱਕ ਦੂਸਰੇ ਹੱਥ ਨੂੰ ਪਤਾ ਨਹੀਂ ਲੱਗਣ ਦਿੱਤਾ। ਸੋ ਇਸ ਕਰਕੇ ਮਤਲਬ ਇਹ ਵੀ ਗੱਲਾਂ ਬਹੁਤ ਹੋਈਆਂ ਨੇ ਸਾਡੇ ਦੋਵਾਂ ਦੀ ਫੈਮਿਲੀਜ਼ ਦੇ ਵਿੱਚ, ਕਿਉਂਕਿ ਸਾਡੇ fathers the what we think ਕਿ ਪਰਸਨੈਲਿਟੀਜ਼ ਬਹੁਤ ਅਲਾਈਕ ਸੀਗੀਆਂ, ਬਹੁਤ ਨੇੜੇ ਨੇੜੇ ਸੀਗੀਆਂ ਦੋਵਾਂ ਦੀ ਪਰਸਨੈਲਿਟੀਜ਼। ਉੱਦਾਂ ਹੀ ਹਿਊਮਰ ਸੀਗਾ ਉਹਨਾਂ ਦਾ, ਉਨੇ ਹੀ ਕਾਈਂਡ ਸੀਗੇ, ਉਨੇ ਹੀ ਹੰਬਲ ਸੀਗੇ ਤੇ ਉਨੇ ਹੀ ਮਿਹਨਤੀ ਸੀਗੇ। ਤੇ ਸਾਡੇ ਲਈ ਉਨੀ ਮਿਹਨਤ ਕਰ ਪਾਉਣਾ, ਓਨਾ ਨਾਮ ਕਮਾ ਪਾਉਣਾ ਔਖਾ ਹੈ ਜ਼ਰੂਰ ਹੈ, ਪਰ ਅਸੀਂ ਕੋਸ਼ਿਸ਼ ਨਹੀਂ ਕਰਨੋਂ ਹਟ ਸਕਦੇ। ਸੋ ਜੋ ਉਹਨਾਂ ਦੀ ਖੁਸ਼ਬੂ ਉਹਨਾਂ ਨੇ, ਤੁਸੀਂ ਕਿਹਾ ਕਿ ਪੂਰੇ ਪੰਜਾਬ ਨੂੰ, ਪੂਰੇ ਵਰਲਡ ਨੂੰ ਦਿੱਤੀ ਹੈ, ਸਾਡਾ ਵੀ ਮਨ ਕਰਦਾ ਕਿ ਅਸੀਂ ਉਹ ਥੋੜ੍ਹੀ ਬਹੁਤ ਖੁਸ਼ਬੂ ਤਾਂ ਅਸੀਂ ਵੀ ਦੇ ਸਕੀਏ ਉੱਦਾਂ ਦੀ ਦੁਨੀਆ ਨੂੰ, ਕਿ ਦੁਨੀਆ ਉਹਨਾਂ ਦੀ ਲੈਗੇਸੀ ਨੂੰ ਯਾਦ ਰੱਖ ਸਕੇ, ਰਾਈਟ? ਬਾਕੀ ਮੇਰੀ ਗੁਜ਼ਾਰਿਸ਼ ਹੈ ਸਾਰਿਆਂ ਨੂੰ, ਮੂਵੀ ਜ਼ਰੂਰ ਆ ਕੇ ਦੇਖੋ ਤੇ ਚਲੋ ਬੁਲਾਵਾ ਆਇਆ ਹੈ, ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਸਾਰੇ ਜਣੇ ਆਓ, ਫਿਲਮ ਦੇਖੋ ਤੇ ਆਪਣੇ ਹੋਰ ਦੋਸਤਾਂ ਨੂੰ ਵੀ ਨਾਲ ਲੈ ਕੇ ਆਓ, ਫੈਮਿਲੀਜ਼ ਨੂੰ ਨਾਲ ਲੈ ਕੇ ਆਓ। Thank you.
Thank you ਜੀ, thank you so much ਬਾਈ ਜੀ।
Thank you ਭਾਜੀ, thank you so much.
ਧੰਨਵਾਦ, ਧੰਨਵਾਦ ਬਾਈ।